ਇੱਧਰ ਵੱਲੋਂ ਸਟਾਰਟ ਹੈ, ਸਟਾਰਟ ਸਟਾਰਟ।
ਜੀ ਸਰ।
ਪਹਿਲਾਂ ਤਾਂ ਤੁਹਾਡੇ ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਕੱਲਾ ਇਕੱਲਾ ਤੁਹਾਡਾ ਕਦਮ ਸਾਡਾ ਸਿਰ ਮੱਥੇ, ਕਿਉਂਕਿ
ਦੁਬਾਰਾ ਕਰਾਂਗੇ।
ਕਿਉਂਕਿ ਜਿਵੇਂ ਸਾਨੂੰ ਇਨਸਾਫ ਦੀ ਜੰਗ ਲਈ ਜਿਵੇਂ ਮੀਡੀਆ ਨੇ ਸਾਡਾ ਸਾਥ ਦਿੱਤਾ ਪਰਿਵਾਰ ਦਾ, ਉਹਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ। ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਆਹ ਮੀਡੀਆ, ਤੇ ਇਹਨਾਂ ਆਪਣੇ ਪਰਿਵਾਰ ਵੱਲੋਂ ਮੈਂ ਧੰਨਵਾਦ ਕਰਦਾ। ਕੱਲ੍ਹ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਸਾਡੀ ਮੀਟਿੰਗ ਹੋਈ ਸੀ ਪਰਿਵਾਰ ਦੀ ਭਗਵੰਤ ਸਿੰਘ ਮਾਨ ਜੀ ਨਾਲ ਉਹਨਾਂ ਦੇ ਰੈਜ਼ੀਡੈਂਸ 'ਤੇ 11:30 ਵਜੇ।
2 ਮਿੰਟ ਬੰਦ ਕਰ ਦਿਓ।
ਉਹਨਾਂ ਨਾਲ ਬੜੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਪਰਿਵਾਰ ਨਾਲ ਜੋ ਇੱਥੇ ਹੋਇਆ, ਉਹ ਕਰਨਲ ਸਾਹਿਬ ਨੇ ਸਾਰੀ ਗੱਲ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ 1 ਟੂ 1 ਬੈਠ ਕੇ। ਉਹਦੇ ਬਾਵਜੂਦ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਡੇ ਪਰਿਵਾਰ ਨੂੰ ਕਿ ਕਹਿੰਦੇ ਮੈਨੂੰ ਬੜਾ ਦੁੱਖ ਹੋਇਆ ਹੈ ਕਿ ਜੋ ਪਰਿਵਾਰ ਨਾਲ ਵਾਪਰਿਆ ਹੋਣਾ ਨਹੀਂ ਚਾਹੀਦਾ ਸੀ, ਤੁਹਾਡੇ ਵਰਗੇ ਪਰਿਵਾਰ ਨਾਲ ਵਾਪਰਿਆ, ਕਿਸੇ ਵੀ 3.5 ਕਰੋੜ ਜਿਹੜੇ ਪੰਜਾਬ ਦੇ ਵਸਨੀਕ ਨੇ ਉਹਨਾਂ ਨਾਲ ਵੀ ਹੋਣਾ ਨਹੀਂ ਚਾਹੀਦਾ ਸੀ। ਓਨਾ ਦੁੱਖ ਉਹਨਾਂ ਨੇ ਮਨਾਇਆ। ਬਕਾਇਦਾ ਮੀਟਿੰਗ ਤੋਂ ਬਾਅਦ ਗੱਡੀ ਤੱਕ ਛੱਡਣ ਵੀ ਆਏ ਮਾਨ ਸਾਹਿਬ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਆਪਣੇ OSD ਨੂੰ ਕਿਹਾ ਕਿ 5 ਵਜੇ DGP, chief secretary, home secretary ਨੂੰ ਬੁਲਾਇਆ ਜਾਵੇ, ਤੇ ਕਹਿੰਦੇ ਢਿੱਲੋਂ ਸਾਹਿਬ ਸ਼ਾਮ ਨੂੰ 6 ਵਜੇ ਤੁਹਾਨੂੰ ਆਪ ਸਾਡਾ OSD phone ਕਰਕੇ ਤੁਹਾਨੂੰ ਖੁਸ਼ਖਬਰੀ ਦੇਊਗਾ, ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੂਗੀ। ਸਾਨੂੰ ਬੜੀ ਖੁਸ਼ੀ ਹੋਈ ਉਸ ਦੀ। ਮੈਂ ਬਾਹਰ ਆ ਕੇ ਮੀਡੀਆ ਦੇ ਸਾਥੀਆਂ ਨੂੰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਨੂੰ ਸਲੂਟ ਕੀਤਾ, ਮਿਸਿਸ ਬਾਠ ਨੇ ਵੀ ਕੀਤਾ, ਮੇਰੇ ਸਿਸਟਰ ਇਨ ਲਾਅ ਨੇ, ਕਿ ਅਸੀਂ ਬੜੇ ਖੁਸ਼ ਸੀਗੇ ਕਿ ਸ਼ਾਮ ਨੂੰ 6 ਵਜੇ ਸਾਡੇ ਪਰਿਵਾਰ ਨਾਲ ਇਨਸਾਫ ਹੋ ਜਾਣਾ। ਮੈਂ ਮਾਨ ਸਾਹਿਬ ਦੀ ਪੂਰੀ ਉਹਨਾਂ ਦੀ ਤਾਰੀਫ ਕੀਤੀ ਮੀਡੀਆ 'ਚ ਵੀ, ਮਾਨ ਸਾਹਿਬ ਬਹੁਤ ਵਧੀਆ ਇਨਸਾਨ ਹੈ, ਗੱਡੀ ਤੱਕ ਛੱਡਣ ਆਏ। ਤੇ ਮਾਨ ਸਾਹਿਬ ਨੇ ਮੇਰੇ ਸਿਸਟਰ ਇਨ ਲਾਅ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਆ ਤੁਹਾਨੂੰ ਇਨਸਾਫ ਮਿਲੂਗਾ। ਤੇ ਉਹ ਇਨਸਾਫ ਅਸੀਂ ਕੱਲ੍ਹ ਦੇ 6 ਵਜੇ ਦੇ ਉਡੀਕ ਰਹੇ ਹਾਂ, ਆਹ ਹੁਣ 3 ਵੱਜ ਗਏ ਦੁਪਹਿਰ ਦੇ। ਜੋ ਇਨਸਾਫ ਦੀ ਅਸੀਂ ਉਮੀਦ ਰੱਖਦੇ ਸੀ ਉਹ ਮੈਨੂੰ ਦਿਖ ਨਹੀਂ ਰਿਹਾ ਕਿਤੇ, ਕਿਉਂਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਿਤੇ ਤਾਂ ਮਾਨ ਸਾਹਿਬ ਕਹਿ ਰਹੇ ਸੀ ਕਿ ਕਿਹੜੇ ਪੰਜਾਬ ਦੇ ਧੀਆਂ, ਪੰਜਾਬ ਦੀਆਂ ਨੂੰਹਾਂ, ਸਾਰੇ ਮੇਰਾ ਪਰਿਵਾਰ ਹੈ। ਤੇ ਮਾਨ ਸਾਹਿਬ ਨੇ ਮਿਸਿਸ ਬਾਠ ਦੇ ਮੇਰੇ ਸਿਸਟਰ ਇਨ ਲਾਅ ਦੇ ਹੱਥ 'ਤੇ ਸਿਰ ਰੱਖ ਕੇ ਕਿਹਾ ਸੀ ਕਿ ਤੁਹਾਨੂੰ ਇਨਸਾਫ ਮਿਲੂਗਾ, ਚਿੰਤਾ ਨਾ ਕਰੋ। ਕਿੱਥੇ ਗਿਆ ਉਹ ਇਨਸਾਫ? ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਸਿਰਫ ਜਿਵੇਂ ਸਾਨੂੰ ਪਟਿਆਲਾ ਪੁਲਿਸ ਨੇ FIR ਕਰਨ ਤੋਂ ਲੈ ਕੇ ਸਸਪੈਂਸ਼ਨ ਤੱਕ ਗੋਲ-ਗੋਲ ਘੁਮਾਈ ਗਈ ਹੈ ਸਾਨੂੰ, ਕਿ ਸਾਨੂੰ ਉਹੀ ਚੱਕਰਾਂ 'ਚ ਮਾਨ ਸਾਹਿਬ ਨੇ ਘੁਮਾਇਆ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਕਿ ਜੇ ਤੁਸੀਂ ਸਾਡੇ ਨਾਲ ਇਨਸਾਫ ਨਹੀਂ ਕਰਨਾ ਸੀ ਤਾਂ ਫਿਰ ਉੱਥੇ ਇਹ ਡਰਾਮਾ ਕਿਉਂ ਕੀਤਾ ਗਿਆ ਸਾਡੇ ਨਾਲ ਬੁਲਾ ਕੇ ਉੱਥੇ ਪਰਿਵਾਰ ਨਾਲ? ਤੇ ਸ਼ਾਮ ਨੂੰ ਸਾਨੂੰ ਸੁਨੇਹਾ ਆ ਰਿਹਾ ਕਿ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਆ, ਕਿ ਤੁਸੀਂ CBI inquiry ਦੀ ਮੰਗ ਛੱਡ ਦਿਓ।
ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਸਰਕਾਰ ਦੀ। ਮੈਂ ਪੁੱਛਣਾ ਚਾਹੁੰਦਾ ਕੀ ਪੰਜਾਬ ਸਰਕਾਰ ਦੀ, ਕੀ ਡੀਜੀਪੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਚਾਰ ਐਸਐਚਓਜ਼ ਨੂੰ, ਚਾਰ ਇੰਸਪੈਕਟਰਸ ਨੂੰ ਬਚਾਉਣ ਕਰਕੇ ਕਿ ਸਾਡੇ ਨਾਲ ਬਾਰਗੇਨ ਕਰ ਰਹੇ ਕਿ ਅਸੀਂ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਹਾਂ, ਅਸੀਂ ਸਾਰੇ ਤੁਹਾਡੀ ਗੱਲਾਂ ਮੰਨ ਲੈਂਦੇ ਹਾਂ, ਤੁਸੀਂ ਹਾਈ ਕੋਰਟ ਤੋਂ 3 ਤਰੀਕ ਨੂੰ ਸਾਡਾ ਹਾਈ ਕੋਰਟ ਲੱਗਿਆ ਹੋਇਆ ਜਾਂ ਇਸ ਇਸ਼ੂ ਤੇ ਸੀਬੀਆਈ ਇਨਕੁਆਇਰੀ ਮਾਰਕ ਵਾਸਤੇ, ਕਿ ਤੁਸੀਂ ਉੱਥੇ ਐਫੀਡੇਵਿਟ ਦੇ ਦਿਓ ਕਿ ਅਸੀਂ ਸਿੱਟ ਤੋਂ ਸੰਤੁਸ਼ਟ ਹਾਂ। ਮੈਂ ਪੁੱਛਣਾ ਚਾਹੁੰਦਾ ਕਿਉਂ, ਕੀ ਤੁਹਾਡੀ ਮਜਬੂਰੀ ਹੈ ਪੰਜਾਬ ਸਰਕਾਰ ਦੀ, ਡੀਜੀਪੀ ਸਾਹਿਬ ਦੀ? ਮੈਂ ਪੁੱਛਣਾ ਚਾਹੁੰਦਾ ਕੈਮਰੇ ਤੇ, ਕੀ ਮਜਬੂਰੀ ਹੈ ਸਾਡੇ ਪਰਿਵਾਰ ਨਾਲ ਤੁਸੀਂ ਆਏ ਸਾਨੂੰ ਇਨਸਾਫ ਦੇਣ ਲਈ ਵੀ ਸਾਡੇ ਤੇ ਸ਼ਰਤਾਂ ਰੱਖੋਗੇ? ਕੀ ਇੱਥੇ ਆਮ ਬੰਦਾ ਇਨਸਾਫ ਲੈ ਸਕਦਾ ਇਹੋ ਜਿਹੇ ਹਾਲਾਤਾਂ 'ਚ? ਆਹ ਤਾਂ ਮੈਨੂੰ ਹੋਰ ਇਹਨਾਂ ਤੇ ਸ਼ੱਕ ਪਈ ਜਾਂਦਾ ਹੈ ਕਿ ਇੰਨਾ ਇਹਨਾਂ ਦੇ ਕੀ ਡਰ ਪੈ ਗਿਆ ਇਹਨਾਂ ਨੂੰ ਕਿ ਜੇ ਸੀਬੀਆਈ ਇਨਕੁਆਇਰੀ ਹੋਊਗੀ ਤਾਂ ਕੀ ਖੁੱਲ੍ਹ ਜੂਗਾ। ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਇਨਕਾਊਂਟਰ ਵੀ ਹੋਏ ਨੇ ਮੇਰੇ ਪਿੱਛੇ, ਇੱਥੇ ਤੁਸੀਂ ਪਤਾ ਹੀ ਹੈ ਰਾਜਪੁਰੇ ਤੋਂ ਆ ਕੇ ਗਿਆ ਪਰਿਵਾਰ, ਉਹਦੀ ਜਾਣਕਾਰੀ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦਿੱਤੀ ਪਰਸੋਂ ਉੱਥੇ ਬੈਠ ਕੇ ਦਿੱਲੀ, 1 to 1 ਬੈਠ ਕੇ ਦਿੱਤੀ ਉਹਨਾਂ ਨੂੰ। ਤੇ ਜਿਹੜੀਆਂ ਮੈਨੂੰ ਧਮਕੀਆਂ ਆ ਰਹੀਆਂ ਇਨਡਾਇਰੈਕਟ ਵੇ ਪ੍ਰਸ਼ਾਸਨ ਵੱਲੋਂ ਕਿ ਢਿੱਲੋਂ ਨੂੰ ਕਿਸੇ ਤਰੀਕੇ ਰੋਕਿਆ ਜਾਵੇ, ਮੈਂ ਕੈਮਰੇ ਤੇ ਕਹਿਣਾ ਚਾਹੁੰਦਾ ਢਿੱਲੋਂ ਰੁਕਣ ਵਾਲਾ ਨਹੀਂ ਹੈ। ਗਰਦਨ ਲੁਹਾ ਦਾਂਗੇ ਲੇਕਿਨ ਪਿੱਛੇ ਨਹੀਂ ਹਟੂੰਗਾ ਮੈਂ, ਕਿਉਂਕਿ ਜੇ ਅਸੀਂ ਇਨਸਾਫ ਦੀ ਲੜਾਈ ਜੇ ਅੱਜ ਨਾ ਇਹਨੂੰ ਕਿਸੇ ਅੰਜਾਮ 'ਤੇ ਲੈ ਕੇ ਗਏ, ਕੱਲ੍ਹ ਨੂੰ ਅੱਜ ਸਾਡੀ ਵਾਰੀ ਹੈ, ਕੱਲ੍ਹ ਨੂੰ ਤੁਹਾਡੀ ਵਾਰੀ ਆਊਗੀ।
ਢਿੱਲੋਂ ਸਾਹਿਬ, ਕੌਣ ਦੇ ਰਿਹਾ ਧਮਕੀਆਂ? ਕੋਈ ਹੈਗਾ ਕਲੀਅਰ ਕਿ ਕੌਣ ਦੇ ਰਿਹਾ ਧਮਕੀਆਂ?
ਦੇਖੋ, ਮੈਂ ਤੁਹਾਡੇ ਜੇ ਤੁਸੀਂ ਮੀਡੀਆ ਦੇ ਮੇਰੇ ਸਾਥੀ ਹੋ, ਤੁਸੀਂ ਮੈਨੂੰ ਆਫ the record ਕੋਈ ਗੱਲ ਦੱਸਦੇ ਹੋ ਕੁਲਵਿੰਦਰ ਜੀ ਕਿ ਢਿੱਲੋਂ ਸਾਹਿਬ ਆਹ ਚੀਜ਼ ਤੁਹਾਡੇ ਬਾਰੇ ਗੱਲ ਹੋ ਰਹੀ ਸੀ ਕਿਤੇ। ਹੁਣ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਆਪਣੇ ਬੇਦੀ ਸਾਹਿਬ ਦਾ ਨਾਂ ਲਾਂ, ਤੁਹਾਡਾ ਨਾਮ ਲਵਾਂ। ਆਹੋ ਪੁਲਿਸ ਦੇ ਅਫਸਰ ਨੇ, ਜ਼ਿੰਮੇਵਾਰ ਵਿਅਕਤੀ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਢਿੱਲੋਂ ਸਾਹਿਬ ਆਪਣਾ ਬਚਾਅ ਕਰ ਲਿਓ, ਆਹ ਤਿੰਨ ਤਰ੍ਹਾਂ ਦੇ ਪਰਚੇ ਤੁਹਾਡੇ ਤੇ ਪਾਉਣ ਦੀ ਸਾਜ਼ਿਸ਼ ਕਰ ਰਹੇ ਨੇ। ਮੈਂ ਅਰਪਿਤ ਸ਼ੁਕਲਾ ਜੀ ਨੂੰ ਵੀ ਕੱਲ੍ਹ ਕਿਹਾ ਕਿ ਜੇ ਤੁਸੀਂ ਮੇਰੇ ਤੇ ਇਹੋ ਜਿਹੇ ਮੈਨੂੰ ਸਾਜ਼ਿਸ਼ਾਂ ਦਾ ਪਤਾ ਲੱਗ ਰਿਹਾ ਤੇ ਜੇ ਪੰਜਾਬ ਸਰਕਾਰ ਡੀਜੀਪੀ ਸਾਹਿਬ ਪਾਉਣਾ ਚਾਹੁੰਦੇ ਉਹ ਵੀ ਪਾ ਕੇ ਦੇਖ ਲਓ, ਆਹ ਵੀ ਚਾਅ ਪੂਰਾ ਕਰ ਲਓ। ਮੈਂ ਤਾਂ ਕਹਿੰਦਾ ਓਪਨਲੀ ਕਹਿ ਰਿਹਾ ਮੈਂ।
ਨਹੀਂ, ਜਦੋਂ ਆਪਾਂ ਚਾਰ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਨਾਮ ਖੁੱਲ੍ਹ ਕੇ ਨਾਮ ਲੈ ਹੀ ਲਏ, ਫਿਰ ਆਪਾਂ ਨੂੰ ਇਸ 'ਤੇ ਕਾਹਦਾ ਕਿ ਕੌਣ ਦੇ ਰਿਹਾ ਧਮਕੀ ਆਪਾਂ ਨੂੰ ਕੋਈ
ਮੈਨੂੰ ਪੁਲਿਸ ਅਫਸਰਾਂ ਨੇ ਦੱਸਿਆ ਜੀ, ਜਿਹੜੇ ਮੇਰੇ ਸ਼ੁਭ ਚਿੰਤਕ ਨੇ, ਉਹ ਕਹਿੰਦੇ ਢਿੱਲੋਂ ਸਾਹਿਬ ਥੋੜ੍ਹੇ ਸਲੋ ਹੋ ਜਾਓ, ਥੋੜ੍ਹਾ ਬਚਾਅ ਰੱਖੋ। ਮੈਂ ਕਿਹਾ ਸਲੋ ਹੋਣ ਦਾ ਤਾਂ ਮਤਲਬ ਨਹੀਂ, ਮੈਂ ਹੱਕ ਸੱਚ ਦੀ ਲੜਾਈ ਲੜ ਰਿਹਾ, ਐਂਡ ਤੱਕ ਲੜੂੰਗਾ, ਡੰਕੇ ਦੀ ਚੋਟ ਤੇ ਲੜਾਂਗੇ। ਜਾਂ ਤਾਂ ਹੋਵੇ ਨਾ ਮੇਰੇ 'ਚ ਕੋਈ ਸਾਡੇ ਪਰਿਵਾਰ 'ਚ ਕਮੀ ਹੋਵੇ। ਪਹਿਲਾਂ ਤਾਂ ਕਹਿੰਦੇ ਜੀ ਢਾਬੇ ਵਾਲੇ ਤੋਂ ਉੱਥੇ ਪਹਿਲਾਂ FIR, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ। ਅੱਜ 13 ਤਰੀਕ ਦੀ ਘਟਨਾ ਹੋਵੇ, ਅੱਜ 1 ਅਪ੍ਰੈਲ ਹੋ ਗਈ, ਸਾਨੂੰ ਇਨਸਾਫ ਦੀ ਉਮੀਦ ਲੱਗਦੀ ਨਹੀਂ ਪੰਜਾਬ ਸਰਕਾਰ ਤੋਂ।
ਪਰ ਤੁਸੀਂ ਪੰਜਾਬ ਸਰਕਾਰ ਦੀ ਬਜਾਏ ਉੱਪਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਮਿਲ ਕੇ ਆਏ, ਰਾਜਨਾਥ ਸਿੰਘ ਨੂੰ ਵੀ ਮਿਲ ਕੇ ਆਏ ਹੋ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ? ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਵਾਈ?
ਦੇਖੋ, ਸੈਂਟਰ ਸਿੱਧਾ ਦਖਲ ਨਹੀਂ ਦਿੰਦਾ, ਲੇਕਿਨ ਰਾਜਨਾਥ ਸਿੰਘ ਜੀ ਨੂੰ ਮਿਲਣ ਦੇ ਦੋ ਮਕਸਦ ਸੀਗੇ ਕਿ ਕਰਨਲ ਸਾਹਿਬ ਡਿਫੈਂਸ 'ਚ ਕੰਮ ਕਰਦੇ ਨੇ, ਆਪਣੇ ਰਾਜਨਾਥ ਸਿੰਘ ਜੀ ਡਿਫੈਂਸ ਮੰਤਰੀ ਨੇ, ਉਹਨਾਂ ਦੇ ਧਿਆਨ 'ਚ 1 ਟੂ 1 ਪਰਿਵਾਰ ਦਾ ਐਜ਼ ਏ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਧਿਆਨ 'ਚ ਲਿਆਉਣ ਦਾ ਫਰਜ਼ ਬਣਦਾ ਸੀ ਮੇਰਾ। ਉਹਨਾਂ ਨੇ ਪੂਰੀ 25-30 ਮਿੰਟ ਸਾਡੀ ਪੂਰੀ ਪਰਿਵਾਰ ਦੀ ਗੱਲ ਸੁਣੀ ਆਪਣੇ ਘਰੇ, ਬਾਕੀ ਮੀਟਿੰਗਾਂ ਰੱਦ ਕਰਕੇ ਪੂਰੀ ਸਾਡੇ ਪਰਿਵਾਰ ਦੀ ਗੱਲ ਸੁਣੀ ਉਹਨਾਂ ਨੇ। ਉਹਨਾਂ ਨੂੰ ਸਾਰੀ ਜਾਣਕਾਰੀ ਸੀਗੀ, ਲੇਕਿਨ ਕਈ ਚੀਜ਼ਾਂ ਕਰਨਲ ਸਾਹਿਬ ਨੇ ਆਪ ਦੱਸੀਆਂ ਕਿ ਮੇਰਾ I card ਕਿਵੇਂ ਖਿੱਚਿਆ ਗਿਆ। ਇੱਕ ਕਰਨਲ ਦਾ, ਸਿਟਿੰਗ ਕਰਨਲ ਦਾ ਇੱਕ SHO ਹੋਰੀ ਐ ਕਾਰਡ ਖਿੱਚਣ, ਪਤਾ ਹੋਵੇ ਵੀ ਆਹ ਅਫਸਰ ਹੈ। ਸਾਰੀਆਂ ਗੱਲਾਂ ਰਾਜਨਾਥ ਸਿੰਘ ਜੀ ਨੂੰ ਦੱਸੀਆਂ। ਉਹਨਾਂ ਨੇ ਕਿਹਾ ਕੋਈ ਚਿੰਤਾ ਨਾ ਕਰੋ, ਹੁਣ ਅਸੀਂ ਦੇਖਾਂਗੇ ਕਿਵੇਂ ਇਹਨੂੰ ਅੰਜਾਮ ਤੱਕ ਲੈ ਕੇ ਜਾਣਾ। ਆਹ ਕਹਿੰਦੇ ਤੁਹਾਡੇ ਤੇ ਨਹੀਂ ਹੱਥ ਪਾਇਆ, ਆ ਪੂਰੀ ਇੰਡੀਅਨ ਆਰਮੀ ਤੇ ਹੱਥ ਪਿਆ, ਇੱਕ ਇਮਾਨਦਾਰ ਅਫਸਰ ਤੇ ਹੱਥ ਪਿਆ।
ਢਿੱਲੋਂ ਸਾਹਿਬ, ਤੁਸੀਂ ਕਹਿ ਰਹੇ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਸੀਬੀਆਈ ਜਾਂਚ ਛੱਡ ਦਿਓ। ਇਹ ਪ੍ਰੈਸ਼ਰ ਕਿਹੜੇ ਡਿਪਾਰਟਮੈਂਟ ਵੱਲੋਂ ਤੁਹਾਡੇ ਤੇ ਆਇਆ ਹੈ ਜਾਂ ਕੋਈ ਤੁਹਾਨੂੰ ਮੈਸੇਜ ਭੇਜਿਆ ਗਿਆ ਹੈ, ਫੋਨ ਕਾਲ ਹੋਈ ਹੈ, ਕਿਸ ਤਰ੍ਹਾਂ ਤੁਹਾਨੂੰ ਪ੍ਰੈਸ਼ਰ ਮਿਲਿਆ?
ਆਹ ਜੀ, ਮੈਂ ਆਪਣੇ ਸੋਰਸਿਸ ਡਿਸਕਲੋਜ਼ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਆਹ ਸੋਰਸਿਸ ਜਿਹੜੇ ਇਨਪੁਟ ਹੁੰਦੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਕਦੇ ਵੀ ਡਿਸਕਲੋਜ਼ ਕੋਈ ਸਿਆਣਾ ਬੰਦਾ ਨਹੀਂ ਕਰਦਾ ਹੁੰਦਾ।
ਜੀ।
ਆਹ ਜਿਹਨੇ ਜਿੱਥੇ ਗੱਲ ਕੀਤੀ, DGP ਸਾਹਿਬ ਨੂੰ ਪਤਾ ਮੈਂ ਕੀ ਕਹਿਣਾ ਚਾਹ ਰਿਹਾ।
ਠੀਕ ਹੈ ਜੀ।
ਗੌਰਵ ਯਾਦਵ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਹਨਾਂ ਨੇ ਕਿਹਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਕਰਨਲ ਸਾਹਿਬ ਨਾਲ ਗੱਲ ਕਰੋ ਕਿ ਤੁਹਾਡੀ ਆਹ ਮੰਗਾਂ ਮੰਨ ਲੈਂਦੇ ਅਸੀਂ, ਤੁਸੀਂ CBI ਆਪਣਾ ਐਫੀਡੇਵਿਟ ਦੇ ਦਿਓ 3 ਤਰੀਕ ਨੂੰ ਤੇ ਤੁਹਾਡੇ ਨਾਲ ਐਂ ਕਰਕੇ ਇਨਸਾਫ ਕਰ ਲੈਂਦੇ। ਸਿੱਟ ਤੇ ਤੁਸੀਂ ਕਹੋ ਸਿੱਟ ਤੇ ਸਾਨੂੰ ਵਿਸ਼ਵਾਸ ਹੈ, ਕਿਉਂ ਵਿਸ਼ਵਾਸ ਕਰੀਏ ਅਸੀਂ ਸਿੱਟ ਤੇ?
ਪਰ 2 ਤਰੀਕ ਨੂੰ ਬੁਲਾਇਆ ਸਰਕਟ ਹਾਊਸ ਦੇ ਵਿੱਚ ਸਿੱਟ ਨੇ, ਦੋਨਾਂ ਧਿਰਾਂ ਨੂੰ ਬੁਲਾਇਆ।
ਨਹੀਂ, ਸਿੱਟ ਆਪਣਾ ਕੰਮ ਕਰ ਰਹੀ ਹੈ। ਕੱਲ੍ਹ ਵੀ ਆਈ ਹੋਈ ਸੀ ਸਿੱਟ ਇੱਥੇ, ਰਾਏ ਸਾਹਿਬ ਆਈ ਹੋਈ ਸੀ, ਮੈਨੂੰ ਪਤਾ ਇੱਥੇ ਸਰਕਟ ਹਾਊਸ ਸਾਰਾ ਮੌਕੇ ਤੇ ਵੀ ਦੇਖ ਕੇ ਆਏ ਹਾਂ। ਲੇਕਿਨ ਮੈਂ ਪੁੱਛਣਾ ਚਾਹੁੰਦਾ ਹੈ ਕਿ CBI inquiry ਤੋਂ ਪੰਜਾਬ ਸਰਕਾਰ ਨੂੰ, DGP ਸਾਹਿਬ ਨੂੰ ਜਾਂ ਇਹਨਾਂ ਦੇ ਪੂਰੇ ਸਿਸਟਮ ਨੂੰ ਕੀ ਪਰਹੇਜ਼ ਹੈ? ਜੇ CBI inquiry 'ਚ ਅਸੀਂ ਦੋਸ਼ੀ ਪਾਏ ਜਾਵਾਂਗੇ, ਸਜ਼ਾ ਸਾਨੂੰ ਵੀ ਬਰਾਬਰ ਦੀ ਹੋਣੀ ਹੈ, ਕਰਨਲ ਸਾਹਿਬ ਨੂੰ ਵੀ ਹੋਣੀ ਹੈ।
ਇਹ ਲੱਗਦਾ ਕਿ ਕੇਂਦਰ ਇਹ ਲੱਗਦਾ ਨਹੀਂ ਕਿ ਕੇਂਦਰ ਦੇ ਅਧੀਨ ਹੁੰਦੀਆਂ ਨੇ ਏਜੰਸੀਆਂ ਤੇ ਉਹਦਾ ਇੱਕ ਪ੍ਰਭਾਵ ਵੀ ਜਿਹੜਾ ਹੈ ਕਿਤੇ ਨਾ ਕਿਤੇ ਪਾਇਆ ਜਾ ਸਕਦਾ?
ਜਿਵੇਂ ਗੱਲ
ਦੇਖੋ, ਜਿਹੜੀਆਂ ਪ੍ਰਭਾਵ ਦੀ ਗੱਲ ਨਹੀਂ ਹੈ, ਜਿਹੜੀਆਂ ਏਜੰਸੀਆਂ ਨਿਰਪੱਖ ਹੁੰਦੀਆਂ ਨੇ, ਜਾਂ CBI ਹੈ, ਹੋਰ ਏਜੰਸੀਆਂ ਹੈਗੀਆਂ, IB ਹੈ, NIA ਹੈ, ਆਹ ਇੰਡੀਪੈਂਡੈਂਟ ਇਨਕੁਆਇਰੀ ਕਰਦੀਆਂ ਨੇ। ਜੋ ਇਨਕੁਆਇਰੀ ਇਹਨਾਂ ਨੇ ਕਰਨੀ, ਇਹਨਾਂ ਨੇ ਕੱਲੀ ਕੱਲੀ ਚੀਜ਼ ਦਾ ਲੋਕੇਸ਼ਨ ਚੈੱਕ ਕਰ ਲੈਣੀ ਹੈ, ਕਰਨਲ ਸਾਹਿਬ ਕਿੰਨੇ ਵਜੇ ਚੱਲੇ ਸੀ, ਕਿੰਨੇ ਵਜੇ ਪਹੁੰਚੇ ਸੀ, ਕੀ ਟਾਵਰ ਲੋਕੇਸ਼ਨ ਸੀ, ਜਿਹੜੇ 12 ਬੰਦੇ ਇੱਥੇ ਸੀਗੇ ਉਹਨਾਂ ਦੀ ਟਾਵਰ ਲੋਕੇਸ਼ਨਸ ਕਿੱਥੇ ਸੀ, ਕਿੱਥੋਂ ਆਏ ਸੀ, ਕਿਵੇਂ ਕੁੱਟਮਾਰ ਕੀਤੀ, ਜਿਹੜੀ ਵੀਡੀਓਜ਼ ਹੈ ਕਿੱਥੋਂ ਕਿਵੇਂ, CFSL ਦੀ ਰਿਪੋਰਟ ਆ ਸਾਰੀ, ਉਹਨਾਂ ਨੇ ਦੁੱਧ ਦਾ ਦੁੱਧ ਸਾਰਾ ਕਲੀਅਰ ਕਰ ਦੇਣਾ ਹੈਗਾ। ਤੇ
ਪਰ ਉਹ ਤਾਂ ਕਹਿ ਰਹੇ ਸਾਡੀ ਜਿਹੜੀ ਨਿਆਂਇਕ ਜਾਂਚ ਹੈ ਜਾਂ ਸਾਡੀ ਸਿੱਟ ਹੈ, ਉਹ ਵੀ ਕਰਦੀ ਸਾਰਾ ਕੁਝ।
ਦੇਖੋ, ਮੇਰੀ ਗੱਲ ਸੁਣੋ, ਹਾਈ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਦਿੱਤਾ ਨਾਨਕ ਸਿੰਘ ਜੀ ਨੇ, ਉੱਥੇ ਦਿੱਤਾ ਕਿ ਮੈਨੂੰ 12 ਵਜੇ ਪਤਾ ਚੱਲਦਾ, ਕਿ 12 ਵਜੇ ਪਤਾ ਚੱਲਦਾ ਇਨਸੀਡੈਂਟ ਦਾ, ਜਦ ਕਿ ਇਹਨਾਂ ਦੇ ਮੁਨਸ਼ੀ ਨੂੰ ਰਾਤ ਹੀ ਪਤਾ ਲੱਗ ਗਿਆ ਜਦੋਂ ਮੈਂ ਕੰਟਰੋਲ ਰੂਮ ਤੋਂ ਫੋਨ ਕੀਤਾ ਸੀ। ਫਿਰ ਦੂਜੀ ਗੱਲ, ਜਦੋਂ ਹਾਈ ਕੋਰਟ 'ਚ ਉੱਥੇ ਮੈਂ ਐਫੀਡੇਵਿਟ ਦਿੱਤਾ 28 ਤਰੀਕ ਨੂੰ, ਜੱਜ ਸਾਹਿਬ ਦੇ ਪੇਸ਼ ਹੋਇਆ ਮੈਂ ਉੱਥੇ ਸੀ ਹਾਈ ਕੋਰਟ ਦੇ ਵਿੱਚ। ਮੈਂ ਕਿਹਾ ਐਫੀਡੇਵਿਟ ਝੂਠਾ ਦੇ ਰਹੇ ਨੇ। ਮੈਂ ਵਕੀਲ ਨੂੰ ਕਿਹਾ, ਮੈਂ ਕਿਹਾ 14 ਤਰੀਕ ਨੂੰ ਸਵੇਰੇ 7 ਵਜੇ, 7:15 ਵਜੇ ਨਾਨਕ ਸਿੰਘ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ, ਮੈਨੂੰ ਫੋਨ ਕੀਤਾ, ਮੈਂ ਪਰਿਵਾਰ ਨਾਲ ਗੱਲ ਕਰਾਈ, ਮੇਰੇ ਨਾਲ ਕਰਾਈ, ਤੇ ਝੂਠ ਕਿਉਂ ਬੋਲਦੇ ਨੇ? ਐਫੀਡੇਵਿਟ ਝੂਠਾ ਸਾਬਿਤ ਹੋਇਆ ਇਹਨਾਂ ਦਾ।
ਫਿਰ ਇਹੀ ਜਿਹੀਆਂ ਚੀਜ਼ਾਂ ਆਪਾਂ ਕਿਉਂ ਕਰ ਰਹੇ ਹਾਂ? ਜਿਹੜੀਆਂ ਜਿਹੜੀਆਂ ਚੀਜ਼ਾਂ ਕੱਲ੍ਹ ਨੂੰ ਸਾਹਮਣੇ ਆ ਜਾਣਗੀਆਂ ਲੋਕਾਂ ਦੇ, ਆਪਾਂ ਝੂਠ ਬੋਲ ਕੇ ਕੀ ਇਨਸਾਫ ਦੀ ਉਮੀਦ ਰੱਖ ਸਕਦੇ ਹਾਂ ਸਿੱਟ ਨੂੰ?
ਢਿੱਲੋਂ ਸਾਹਿਬ, ਕੱਲ੍ਹ ਸ਼ਾਮ 6 ਵਜੇ ਤੱਕ।
ਪਰ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਿਹਾ ਕਿ ਜਾਂ ਰਿਤੂ ਬਾਠ ਨੇ ਗੱਲ ਕਹੀ ਆ ਕਿ ਮੇਰੇ ਸਿਰ ਤੇ ਹੱਥ ਰੱਖਿਆ ਤੇ 6 ਵਜੇ ਤੱਕ ਅਸੀਂ ਅਨਾਉਂਸਮੈਂਟ ਕਰਾਂਗੇ। ਉਹ ਅਨਾਉਂਸਮੈਂਟ ਫਿਰ ਗਈ ਕਿੱਥੇ ਹੁਣ?
ਮੈਂ ਉਹੀ ਤਾਂ ਪੁੱਛਣਾ ਚਾਹੁੰਦਾ ਜੀ ਵੀ ਤਕਰੀਬਨ 21 ਘੰਟੇ ਹੋ ਗਏ ਕੱਲ੍ਹ ਦੀ ਅਨਾਉਂਸਮੈਂਟ ਨੂੰ ਉਡੀਕਦੇ ਸੀ। ਕੱਲ੍ਹ ਤਾਂ ਸ਼ਾਮ ਨੂੰ ਟੀਵੀ ਦੇ ਅੱਗੇ ਬੈਠੇ ਰਹੇ, ਪੱਤਰਕਾਰਾਂ ਦੇ ਫੋਨ ਆਏ, ਤੁਹਾਡੇ ਵੀ ਭਾਈਚਾਰੇ ਦੇ ਆ ਰਹੇ ਸੀ ਵੀ ਢਿੱਲੋਂ ਸਾਹਿਬ ਕੋਈ ਇਨਪੁਟ ਆਈ, ਕੋਈ ਗੱਲ ਆਈ। ਮੇਰੇ ਸਿਸਟਰ ਇਨ ਲਾਅ ਨੇ, ਸੁਖਬੀਰ OSD ਇਹਨਾਂ ਦਾ, ਮਾਨ ਸਾਹਿਬ ਦਾ, ਉਹਨੂੰ ਕਾਲ ਕੀਤਾ, ਕੱਲ੍ਹ ਦਾ ਫੋਨ ਹੀ ਨਹੀਂ ਚੱਕ ਰਿਹਾ ਉਹ। ਉਹਨੂੰ ਮੈਸੇਜ ਕੀਤੇ ਵੀ ਤੁਸੀਂ ਫੋਨ ਨੰਬਰ ਦੇਣਾ ਹੀ ਕਾਹਦੇ ਲਈ ਸੀ, ਜੇ ਤੁਸੀਂ ਸਾਡੇ ਪਰਿਵਾਰ ਦੀ ਸੁਣਵਾਈ ਨਹੀਂ ਕਰਨੀ, ਫੋਨ ਨਹੀਂ ਚੱਕਣਾ, ਫਿਰ ਫੋਨ ਦੇ ਨੰਬਰ ਦੇਣ ਦਾ ਮਤਲਬ ਕੀ ਤੁਹਾਡਾ?
ਢਿੱਲੋਂ ਸਾਹਿਬ, ਤੁਹਾਡੇ ਮਿਸਿਸ ਬਾਠ ਤੁਹਾਡੇ ਰੀਅਲ ਸਿਸਟਰ ਲਾਅ ਨੇ?
ਮੇਰੇ ਜੀ ਵਾਈਫ ਦੇ ਸਿਸਟਰ ਇਨ ਲਾਅ ਨੇ, ਮੇਰੀ ਵਾਈਫ ਦੀ ਫਸਟ ਕਜ਼ਨ ਹੈ।
ਇਹ ਜਿਹੜੀ ਤੁਸੀਂ ਉਹਨਾਂ ਦੇ ਸਿਰ ਤੇ ਸਪੋਰਟ ਕਰ ਰਹੇ ਹੋ, ਇਹ ਤੁਸੀਂ ਪਾਰਟੀ ਵੱਲੋਂ ਕਰ ਰਹੇ ਹੋ ਜਾਂ ਤੁਸੀਂ ਇੰਡੀਪੈਂਡੈਂਟ ਕਰ ਰਹੇ ਹੋ?
ਮੈਂ ਇੱਥੇ ਮੇਰੇ ਨਾਲ ਕੋਈ BJP ਦਾ ਬੰਦਾ ਨਹੀਂ ਬੈਠਾ। ਮੈਂ ਕੋਈ ਸਵੇਰੇ ਤੁਹਾਨੂੰ ਮੈਸੇਜ ਪਾਇਆ, ਗੁਰਤੇਜ ਸਿੰਘ ਢਿੱਲੋਂ ਲਿਖਿਆ, ਕੋਈ ਪਾਰਟੀ ਦਾ ਮਸਲਾ ਨਹੀਂ ਹੈ, ਇੰਡੀਵਿਜੂਅਲ ਹੈ, ਇੰਡੀਵਿਜੂਅਲ ਹੈ, ਮੇਰੇ ਪਰਿਵਾਰ ਦਾ ਮਸਲਾ ਹੈ।
ਇੰਡੀਵਿਜੂਅਲ ਕਰ ਰਹੇ ਹੋ? ਸਰ, ਇਹ ਤਾਂ ਦੱਸ ਸਕਦੇ ਵੀ ਤੁਹਾਨੂੰ ਧਮਕੀਆਂ ਕੌਣ ਦੇ ਰਿਹਾ ਜੀ?
ਧਮਕੀਆਂ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ, ਉਹਨਾਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਆਪਣਾ ਬਚਾਅ ਰੱਖੋ, ਪ੍ਰਸ਼ਾਸਨ ਹੈ ਕਾਰਵਾਈ ਕਰਨ ਦੀ ਤਿਆਰੀ ਕਰ ਰਿਹਾ ਤੁਹਾਡੇ 'ਤੇ, ਅਤੇ ਆਪਣੀ ਗੱਡੀ ਦਾ ਆਪਣਾ ਧਿਆਨ ਰੱਖ ਲਓ, ਤੁਹਾਡੇ 'ਤੇ ਕਿਸੇ ਟਾਈਮ ਵੀ ਆਹ ਤਿੰਨ ਤਰ੍ਹਾਂ ਦੇ ਪਰਚੇ ਪੈ ਜਾਣਗੇ। ਉਹਦੀ ਜਾਣਕਾਰੀ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੇ ਚੁੱਕਿਆ, ਅਮਿਤ ਸ਼ਾਹ ਜੀ ਦੇ ਘਰੇ ਆਪਣੇ PSO ਦੇ ਰਾਹੀਂ ਬਕਾਇਦਾ ਚਿੱਠੀ ਵੀ ਭੇਜ ਚੁੱਕਿਆ। ਦੂਜੀ ਚਿੱਠੀ ਜਿਹੜੀ ਜਿਹੜਾ ਰਾਜਪੁਰੇ ਵਾਲਾ ਇੰਸੀਡੈਂਟ ਹੋਇਆ, ਉਹਨਾਂ ਦੀ ਐਪਲੀਕੇਸ਼ਨ ਵੀ ਮੈਂ ਅਮਿਤ ਸ਼ਾਹ ਜੀ ਦੇ ਘਰੇ ਪਹੁੰਚਦੀ ਕਰਤੀ ਹੈਗੀ, ਉਹਦੇ 'ਤੇ ਵੀ ਕਾਰਵਾਈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਮਾਨ ਸਾਹਿਬ 'ਤੇ ਯਕੀਨ ਨਹੀਂ ਹੈਗਾ ਜਾਂ ਰਾਜਨਾਥ ਸਾਹਿਬ ਉੱਪਰ ਵੀ ਸਾਨੂੰ ਕੋਈ ਯਕੀਨ ਨਹੀਂ, ਕਿਸੇ ਪ੍ਰਸ਼ਾਸਨਿਕ ਕਿਸੇ ਨਹੀਂ, ਪ੍ਰਸ਼ਾਸਨਿਕ ਅਧਿਕਾਰੀਆਂ 'ਤੇ ਕਿਸੇ ਦੇ ਯਕੀਨ ਨਹੀਂ, ਕੋਰਟ 'ਚ ਵੀ ਤੁਸੀਂ ਦਿੱਤੀ ਹੋਈ ਹੈ ਤੇ ਹੁਣ ਕੋਰਟ ਦੇ ਉੱਪਰ ਵਿਸ਼ਵਾਸ ਹੈ ਕਿ ਕੋਰਟ ਜੋ ਕੋਈ ਫੈਸਲਾ ਕਰੇਗਾ ਕੋਈ ਵੀ?
ਨਹੀਂ, ਰਾਜਨਾਥ ਸਿੰਘ ਦਾ ਨਹੀਂ ਕਿਹਾ ਮੈਂ। ਮੈਂ ਕਹਿੰਦਾ ਰੱਬ ਜਿੰਨਾ ਵਿਸ਼ਵਾਸ ਹੈ ਕੋਰਟ 'ਤੇ।
ਜੇ ਅਗਰ ਕੋਰਟ ਨੇ ਕਹਿ ਤਾ ਕਿ ਅਸੀਂ CBI inquiry ਨਹੀਂ, ਸਿੱਟ ਦੇ ਉੱਪਰ ਹੀ ਅਸੀਂ ਉਹ ਕਰਵਾਵਾਂਗੇ, ਤੇ ਤੁਸੀਂ ਸਿੱਟ ਨਾਲ ਐਗਰੀ ਰਹੋਗੇ ਫਿਰ?
ਦੇਖੋ ਜੀ, ਉਹ ਸਾਡਾ ਅਧਿਕਾਰ ਹੈ ਅਸੀਂ ਕੀ ਕਰਨਾ, ਲੇਕਿਨ ਅਸੀਂ ਰੱਬ ਜਿੰਨਾ ਵਿਸ਼ਵਾਸ ਕੋਰਟ 'ਤੇ ਕਰਦੇ ਹਾਂ, ਕਿਉਂਕਿ ਜੱਜ ਸਾਹਿਬ ਪੂਰਾ ਵਧੀਆ ਤੁਹਾਡੇ ਸਾਹਮਣੇ ਹੀ ਹੈ, ਸਾਰੀਆਂ ਚੀਜ਼ਾਂ ਪੈਰਵਾਈ ਕਰ ਰਹੇ ਨੇ। ਉਹ ਚੀਜ਼ਾਂ ਹਰੇਕ, ਦੇਖੋ ਜੀ, ਕਾਨੂੰਨ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ, ਤੁਸੀਂ ਵੀ ਕਾਨੂੰਨ 'ਚ ਵਿਸ਼ਵਾਸ ਰੱਖਦੇ ਹੋ, ਜੇ ਕਿਸੇ ਵੀ ਬੰਦੇ ਨਾਲ ਧੱਕਾ ਹੁੰਦਾ ਆਪਾਂ ਕੋਰਟਾਂ 'ਚ ਹੀ ਜਾਂਦੇ ਹਾਂ, ਅਤੇ ਜੋ ਕੋਰਟਾਂ ਦੇ ਜੋ ਆਪਣੇ ਅਧਿਕਾਰ ਨੇ, ਆਪਾਂ ਡਿਊ ਕੋਰਟਸ ਆਫ ਲਾਅ ਆਪਾਂ ਕੋਰਟ 'ਚ ਹੀ ਰੱਖ ਰਹੇ ਹਾਂ, ਸਾਡੇ ਅਸੀਂ ਆਪਣੇ ਸਬੂਤ ਰੱਖ ਰਹੇ ਹਾਂ, ਦੂਜੀ ਧਿਰ ਆਪਣੇ ਸਬੂਤ ਰੱਖੂਗੀ, ਸਾਨੂੰ ਕਿਤੇ ਦਾ ਵਿਸ਼ਵਾਸ ਰੱਖਣਾ ਪਊਗਾ ਨਾ।
ਢਿੱਲੋਂ ਸਾਹਿਬ, ਤੁਸੀਂ ਢਿੱਲੋਂ ਸਾਹਿਬ ਜਿੱਦਾਂ ਕਹਿ ਰਹੇ ਹੋ ਕਿ ਮੈਨੂੰ ਥ੍ਰੈਟ ਆ ਰਹੀ ਹੈ, ਮੈਨੂੰ ਧਮਕੀਆਂ ਆ ਰਹੀਆਂ, ਕੋਈ ਜਾਂ ਨਾਮ ਜਨਪਦ ਜਾਂ ਤੁਹਾਡੇ ਕੁਝ ਆਇਆ ਹੋਏਗਾ ਤੋਂ ਪੇਸ਼ ਕਰੋਗੇ ਮੁਝੇ?
ਮੇਰੀ ਗੱਲ ਸੁਣੋ ਜੀ, ਮੈਂ ਜੇ ਕੱਲ੍ਹ ਨੂੰ ਤੁਸੀਂ ਮੈਨੂੰ ਕੋਈ ਇਨਸਾਈਡ ਇਨਫੋਰਮੇਸ਼ਨ ਦਿਓ ਤੁਸੀਂ, ਅਤੇ ਮੈਂ ਕੱਲ੍ਹ ਨੂੰ ਤੁਹਾਡਾ ਨਾਂ ਲੈ, ਤੁਹਾਡਾ ਲੈ ਲੈ ਕੇ ਨਾਮ ਤੁਹਾਨੂੰ ਫਸਾਉਣਾ। ਮੈਂ ਅੱਜ ਮੇਰੇ ਮਗਰ ਪਏ, ਕੱਲ੍ਹ ਨੂੰ ਤੁਹਾਡੇ ਮਗਰ ਪੈ ਜਾਣਗੇ।
ਕਿਸ ਟਾਈਪ ਦੇ ਕੇਸ ਕਹਿ ਰਹੇ ਤੁਹਾਡੇ ਤੇ ਪਾ ਰਹੇ ਜੀ?
ਮੇਰੇ ਜੀ ਤਿੰਨ ਤਰ੍ਹਾਂ ਦੇ ਕੇਸਿਸ ਆ ਰਹੇ ਆ।
ਕਿਹੜੇ ਵਾਲੇ ਤੇ ਜੀ?
ਪਹਿਲੀ ਗੱਲ ਤਾਂ ਕਹਿ ਰਹੇ ਸੀ ਕਿ ਕਿਸੇ ਧਰਨੇ ਪ੍ਰਦਰਸ਼ਨ 'ਚ ਕਿਸੇ ਲੇਡੀ ਦਾ ਐਲੀਗੇਸ਼ਨ ਲਵਾ ਕੇ ਇਹਦੇ 'ਤੇ ਪਰਚਾ ਪਾਓ। ਦੂਜਾ ਕਹਿੰਦੇ ਇਹਦੀ ਗੱਡੀ 'ਚ ਕੋਈ ਡਰੱਗ ਡਰੁੱਗ ਰੱਖ ਕੇ ਜਾਂ ਕੋਈ ਇਲੀਗਲ ਵੈਪਨ ਰੱਖਿਆ ਜਾਵੇ, ਇਹਨੂੰ ਜ਼ਮਾਨਤ ਨਹੀਂ ਹੋਣੀ ਫਿਰ ਇਹਦੀ। ਇਹੋ ਜਿਹਾ ਹੀ ਕੰਮ ਇਹਨਾਂ ਨੇ ਕੀਤਾ ਸੀ ਉੱਥੇ ਜਲੰਧਰ, ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਹੋਇਆ ਸੀ ਨਾ 2024 'ਚ, ਉਹ ਜਲੰਧਰ 'ਤੇ ਕੇਸ ਕੀਤਾ ਸੀ। ਉਹੋ ਜਿਹਾ ਕੇਸ ਕਹਿੰਦੇ ਇਹਦੇ 'ਤੇ ਪਾਓ ਤਾਂ ਟਿਕੂਗਾ। ਲੇਕਿਨ ਮੈਂ ਇਨਸਾਫ ਦੀ ਲੜਾਈ ਲੜੂੰਗਾ, ਐਂਡ ਤੱਕ ਲੜਾਂਗੇ ਅਸੀਂ। ਆਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਐਂਡ ਤੱਕ ਲੜਾਂਗੇ ਅਸੀਂ, ਦਬਣ ਵਾਲੇ ਨਹੀਂ ਹੈਗੇ। ਕਿਸੇ ਹੋਰ ਦਾ ਕੋਈ ਕੁਐਸਚਨ ਹੋਵੇ ਦੱਸੋ।
ਢਿੱਲੋਂ ਸਾਹਿਬ, ਮੈਮ ਨਹੀਂ ਆ ਰਹੇ ਸਾਹਮਣੇ ਹੁਣ, ਮੈਮ ਕਿੱਥੇ ਨੇ?
ਢਿੱਲੋਂ ਸਾਹਿਬ, ਤੁਹਾਡਾ ਆਪਣਾ
ਕਿ ਉਹ ਕਿਸੇ ਨੂੰ ਅੱਜ ਫਿਰ ਮਿਲਣ ਗਏ ਨੇ ਜਾਂ ਕੋਈ ਬੈਠੇ ਨੇ?
ਨਹੀਂ, ਦੇਖੋ, ਪਰਿਵਾਰ ਦਾ ਇਸੀ ਘੜੀ 'ਚ ਜਿਵੇਂ ਉਹਨਾਂ ਨੂੰ ਕੱਲ੍ਹ ਉੱਥੇ ਮਿਲੇ, ਅਸੀਂ ਬੜੇ ਖੁਸ਼ ਸੀਗੇ, ਉਹਨਾਂ ਨੂੰ ਵੀ ਬੜਾ ਧੱਕਾ ਲੱਗਿਆ ਕਿ ਇੱਕ ਮੈਂ ਪੰਜਾਬ ਦੀ ਧੀ ਇਨਸਾਫ ਲੈਣ ਲਈ ਗਈ ਸੀ ਅਤੇ ਮੇਰੇ ਨਾਲ ਵੀ ਧੋਖਾ ਹੋ ਗਿਆ। ਕਹਿੰਦੇ ਪਹਿਲਾਂ ਪੰਜਾਬ ਪੁਲਿਸ ਨੇ, ਪਟਿਆਲਾ ਦੀ ਪੁਲਿਸ ਨੇ ਮੇਰੇ ਨਾਲ ਧੋਖਾ ਕਰਤਾ। ਆਹ ਕਰਨਲ ਸਾਹਿਬ ਵੀ ਬੜੇ ਉਸ 'ਚ ਨੇ, ਕਿਉਂਕਿ ਕਰਨਲ ਸਾਹਿਬ ਆਪ ਖੁਦ ਗਏ ਸੀ ਕੱਲ੍ਹ ਉਹਨਾਂ ਨੂੰ, ਮਾਨ ਸਾਹਿਬ ਨੂੰ ਮਿਲਣ ਨੂੰ। ਉਹ ਇਸ ਇੱਕ ਤਰ੍ਹਾਂ ਦੇ ਉਹਨਾਂ ਨੂੰ ਬੜਾ ਧੱਕਾ ਲੱਗਿਆ ਕਿ ਇੱਕ ਬੰਦਾ ਇੱਕ CM ਦੀ ਚੇਅਰ 'ਤੇ ਬੈਠ ਕੇ ਇਨਸਾਫ ਦੀ ਅਸੀਂ ਗੱਲ ਕੀਤੀ ਤਾਂ ਉਹ ਵੀ ਨਹੀਂ ਹਾਲੇ ਤੱਕ ਸਾਡੇ ਨਾਲ ਕੋਈ ਗੱਲਬਾਤ ਆਈ।
ਹੁਣ ਅੱਗੇ ਦਾ ਕੀ ਤੁਹਾਡਾ ਪ੍ਰੋਸੈਸ ਹੈ, ਕੀ ਕਿਸ ਤਰ੍ਹਾਂ?
ਅੱਗੇ ਦਾ ਦੇਖੋ ਜੀ, ਮੈਂ ਜਿਹੜੀ ਕੱਲ੍ਹ ਦਾ ਸਾਰਾ ਐਪੀਸੋਡ ਤੁਹਾਨੂੰ ਦੱਸਤਾ। ਦੂਸਰਾ 3 ਤਰੀਕ ਦੀ ਸਾਡੀ ਕੋਰਟ 'ਚ ਪੇਸ਼ੀ ਹੈ। ਰੌਣੀ ਸਿੰਘ ਨੇ ਕੇਸ ਜ਼ਮਾਨਤ ਵਾਸਤੇ ਅਪਲਾਈ ਕੀਤਾ ਹੈਗਾ, ਉਹ ਵੀ ਅਸੀਂ ਆਪਣਾ ਵਕੀਲ ਸਾਹਿਬ ਵਕੀਲ ਕਰਕੇ ਉੱਥੇ ਅਸੀਂ ਵਿਰੋਧ ਕਰਾਂਗੇ ਉਹਦਾ, ਜੋ ਸਾਡਾ ਹੱਕ ਬਣਦਾ। ਕਿਉਂਕਿ
ਰਾਏ ਸਾਹਿਬ ਕੱਲ੍ਹ ਆਏ ਸੀ, ਮਿਲੇ ਸੀ ਤੁਹਾਨੂੰ ਸਿੱਟ ਦੇ ਇੰਚਾਰਜ?
ਨਹੀਂ, ਅਸੀਂ ਸਿੱਟ ਨੂੰ ਜੁਆਇਨ ਕਰਨ ਲਈ ਮਨਾ ਕਰਤਾ ਸੀ ਸਾਡੇ ਪਰਿਵਾਰ ਨੇ ਵੀ ਅਸੀਂ ਸਿੱਟ 'ਚ ਕੋਈ ਵਿਸ਼ਵਾਸ ਨਹੀਂ ਸਾਨੂੰ, ਕਿਉਂਕਿ ਆਹ ਵੀ DGP ਸਾਹਿਬ ਦੇ ਅੰਡਰ ਹੈ, ਗੌਰਵ ਯਾਦਵ ਜੀ ਦੇ ਅੰਡਰ ਹੀ ਹੈ ਨਾ। ਅਤੇ ਗੌਰਵ ਯਾਦਵ ਜੀ ਤਾਂ ਬਚਾ ਰਹੇ ਨੇ ਸਿਸਟਮ ਨੂੰ। ਅੱਜ ਰਾਏ ਸਾਹਿਬ ਲਾਤੇ, ਪਹਿਲਾਂ ਪਰਮਾਰ ਸਾਹਿਬ ਸੀਗੇ। ਅਲਟੀਮੇਟਲੀ ਰਾਏ ਸਾਹਿਬ DGP Punjab ਨਹੀਂ ਹੈ, ਜਾਂ ਉਹਨਾਂ ਨੇ ਰਿਪੋਰਟ ਜਿਹੜੀ ਬਣਾਉਣੀ ਹੈ ਉਹ ਵੀ DGP ਸਾਹਿਬ ਨੂੰ ਸਬਮਿਟ ਕਰਨੀ ਹੈ। ਇਕੱਲੀ ਤਾਂ ਸਿੱਧੀ ਤਾਂ ਉਹਨਾਂ ਨੇ ਕਰਨੀ ਨਹੀਂ ਸਭ।
ਪਰ ਉਹਨਾਂ
ਫਿਰ ਤੁਸੀਂ ਉਹਨਾਂ ਨੇ ਮਨਾ ਕਰਤਾ ਜੀ, ਰਾਏ ਸਾਹਿਬ ਨੇ ਮਨਾ ਕਰਤਾ।
ਇਹਦਾ ਮਤਲਬ ਸਿੱਟ ਅੱਗੇ ਪੇਸ਼ ਨਹੀਂ ਹੋਏਗਾ, ਸਿੱਟ ਤੋਂ ਜਾਣ ਤੋਂ ਇਨਕਾਰ।
ਤੁਸੀਂ ਮੇਰੀ ਗੱਲ ਸੁਣੋ ਬੇਦੀ ਸਾਹਿਬ, ਤੁਸੀਂ ਬੜੇ ਸੀਨੀਅਰ ਪੱਤਰਕਾਰ ਹੋ। ਮਜੀਠੀਆ ਸਾਹਿਬ 'ਤੇ ਉਦੋਂ ਦਾ 2012-13 ਦਾ ਮੁਕੱਦਮਾ ਚੱਲ ਰਿਹਾ, ਇਹਨਾਂ ਝੂਠਾ ਮੁਕੱਦਮਾ ਪਾਇਆ ਹੋਇਆ ਡਰੱਗ ਦਾ। ਅੱਜ 2025 ਹੋ ਗਈ, 12 ਸਾਲ ਹੋ ਗਏ, 5 ਸੀਟਾਂ ਬਦਲ ਗਈਆਂ, ਆਹ ਪੰਜਵੀਂ ਸੀਟ ਕੱਲ੍ਹ ਬਦਲੀ ਹੈ।
ਕੱਲ੍ਹ
ਕੋਈ ਇਨਸਾਫ ਦੀ ਉਮੀਦ ਹੈ ਕਿਸੇ ਨੂੰ? ਅਗਲੇ ਨੂੰ ਖਰਾਬ ਹੀ ਕਰੀ ਜਾਣਾ। ਅੱਜ ਆਹ ਸਿੱਟ ਬਣਾ ਰਹੀ ਹੈ, ਚਾਰ ਤਾਂ ਇਨਵੈਸਟੀਗੇਸ਼ਨਾਂ ਚੇਂਜ ਹੋ ਗਈਆਂ ਸਾਡੀਆਂ। ਪਹਿਲਾਂ ਇੱਥੇ SP headquarter ਸੀ, ਫਿਰ ਮੈਜਿਸਟ੍ਰੇਟ ਸੀ, ਫਿਰ ਆਹ ਪਹਿਲਾਂ ਪਰਮਾਰ ਸਾਹਿਬ ਸੀ, ਪਰਮਾਰ ਸਾਹਿਬ ਤੋਂ ਬਾਅਦ ਚੌਥੀ ਆਹ ਹੋ ਗਈ ਜਿਹੜੀ ਆਹ ਤੁਹਾਡੇ ਸਾਹਮਣੇ ਹੋਈ ਆ ਹੁਣ ਆਹ ਰਾਏ ਸਾਹਿਬ ਵਾਲੀ। ਰਾਏ ਸਾਹਿਬ ਦੀ ਮੈਨੂੰ ਇਮਾਨਦਾਰੀ 'ਤੇ ਸ਼ੱਕ ਨਹੀਂ ਹੈ, ਪੰਜਾਬ 'ਚ ਬਹੁਤ ਚੰਗੇ ਅਫਸਰ ਨੇ, ਰਾਏ ਸਾਹਿਬ ਉਹਨਾਂ 'ਚੋਂ ਨੇ।
ਸਰ, ਇਹਨਾਂ ਦੀ ਵੀ ਡਿਊਟੀ ਉੱਥੇ ਆਰਮੀ 'ਚ ਲੱਗੀ ਸੀ।
ਮੈਂ ਉਹਨਾਂ ਦਾ ਬਹੁਤ, ਰਾਏ ਸਾਹਿਬ ਦਾ ਮੈਂ ਬਹੁਤ ਸਤਿਕਾਰ ਕਰਦਾ ਮੈਂ, ਲੇਕਿਨ ਅਲਟੀਮੇਟਲੀ ਕੀ ਹੈ, ਉਹਨਾਂ ਨੇ ਵੀ ਆਪਣੀ ਰਿਪੋਰਟ ਬਣਾ ਕੇ DGP ਸਾਹਿਬ ਨੂੰ ਸਬਮਿਟ ਕਰਨੀ ਹੈ, ਹੋਮ ਸੈਕਟਰੀ ਸਾਰਿਆਂ ਨੇ ਇਹਨਾਂ ਨੇ ਦੇਖਣੀ ਹੈ।
ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਨਿਰਪੱਖ ਜਿਹੜੀ ਜਾਂਚ ਕਰਕੇ ਫਿਰ ਉਸ ਤੋਂ ਬਾਅਦ।
ਉਹ ਯਾਰ ਯਾਰ ਉਹਨੂੰ ਬੋਲ ਜਾਣ ਦੇ ਯਾਰ।
ਇੱਕ ਵਾਰੀ ਸਿੱਟ ਵਾਲੇ ਰਿਪੀਟ ਕਰ ਦਿਓ ਜੀ, ਜਰਾ ਸਿੱਟ ਅੱਗੇ ਪੇਸ਼ ਹੋਣਾ ਜਾਂ ਨਹੀਂ ਹੋਣਾ?
ਅਸੀਂ ਸਿੱਟ ਤੇ ਬਿਲਕੁਲ ਨਹੀਂ ਪੇਸ਼ ਹੋਣ ਲੱਗੇ ਜੀ, ਕਿਉਂਕਿ ਸਿੱਟ ਤੇ ਸਾਨੂੰ ਵਿਸ਼ਵਾਸ ਨਹੀਂ, ਅਸੀਂ ਲਿਖ ਕੇ ਵੀ ਦੇ ਚੁੱਕੇ ਹਾਂ। ਕਿਉਂਕਿ ਜੇ ਸਿੱਟ ਵੀ ਡੀਜੀਪੀ ਸਾਹਿਬ ਦੇ ਅੰਡਰ ਹੀ ਹੈ, ਡੀਜੀਪੀ ਸਾਹਿਬ ਇਹਨਾਂ ਸਾਰਿਆਂ ਨੂੰ ਪ੍ਰੋਟੈਕਟ ਕਰ ਰਹੇ ਨੇ। ਕਿਉਂਕਿ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਤੁਹਾਨੂੰ, ਪੱਤਰਕਾਰ ਭਾਈਚਾਰੇ ਨੂੰ, ਇਨਵੈਸਟੀਗੇਸ਼ਨਾਂ ਉਸ ਚੀਜ਼ ਦੀਆਂ ਹੁੰਦੀਆਂ ਹੁੰਦੀਆਂ ਜਿਹੜਾ ਕੋਈ ਸਬੂਤ ਨਾ ਹੋਵੇ। ਜਿਹੜੇ ਚੀਜ਼ ਦੇ ਐਵੀਡੈਂਸਿਸ ਅਸੀਂ ਟੇਬਲ ਤੇ ਰੱਖੇ ਹੋਏ ਨੇ, ਤੁਸੀਂ ਉਹ ਤਾਂ ਦੇਖ ਨਹੀਂ ਰਹੇ। ਜਿਹੜੀ DVR ਅਸੀਂ ਸੁਰੇਸ਼ ਕੁਮਾਰ ਨੂੰ ਬੁਲਾ ਕੇ ਕਿਹਾ ਵੀ ਲੈ ਕੇ ਜਾਓ ਆਹ, ਉਦੋਂ ਰਾਤ ਨੂੰ ਮੈਂ ਤੇ ਮਿਸਿਸ ਬਾਠ ਨੇ ਫੜਾਈ ਹੈ, ਉਹ ਹਲੇ ਤੱਕ ਨਹੀਂ ਇਹਨਾਂ ਨੇ ਦੇਖੀ ਚੰਗੀ ਤਰ੍ਹਾਂ। ਤਾਂ ਆਪਾਂ ਜਿਹੜੀ DVR ਨਹੀਂ ਦੇਖ ਸਕਦੇ, ਹੋਰ ਸਬੂਤ ਨਹੀਂ ਦੇਖ ਸਕਦੇ, ਆਪਾਂ ਕੀ ਉਮੀਦ ਰੱਖੀਏ ਇਹਨਾਂ ਤੋਂ ਵੀ ਅਸੀਂ ਹੁਣ ਕੱਲ੍ਹ ਇੱਥੇ ਦੇਖ ਕੇ ਗਏ ਨੇ ਜਾਂ ਹੋਰ ਚੀਜ਼ਾਂ। ਇਨਵੈਸਟੀਗੇਸ਼ਨ ਮੈਂ ਉਹਦੀ ਹੁੰਦੀ ਹੁੰਦੀ ਹੈ ਜਿਹੜੀ ਚੀਜ਼ ਹਨੇਰੇ 'ਚ ਹੋਈ ਹੋਵੇ, ਕਿਸੇ ਨੂੰ ਪਤਾ ਹੀ ਨਾ ਹੋਵੇ ਕੌਣ ਮਾਰ ਗਿਆ ਜੀ, ਕਿੱਥੋਂ ਆਇਆ ਸੀ, ਕਿੱਥੋਂ ਨਹੀਂ ਆਇਆ ਸੀ। ਉਹਦੀ ਉਸ ਕੇਸਾਂ 'ਚ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਤੁਸੀਂ ਪ੍ਰੋਪਰ ਚੈੱਕ ਕਰੋ ਕਿ ਉਹ ਆਪਣੀ ਕੀ ਕਹਿੰਦੇ ਹੁੰਦੇ ਨੇ ਟਾਵਰ ਲੋਕੇਸ਼ਨ ਦੇਖੋ ਵੀ ਕਿਹੜਾ ਬੰਦਾ ਮੋਬਾਈਲ ਫੋਨ ਚੱਲ ਰਿਹਾ ਸੀ ਉਦੋਂ ਉਸ ਘਟਨਾ, ਜਿਵੇਂ 12 ਤੋਂ 1 ਵਜੇ ਤੱਕ ਇੰਦਰਾ ਹਸਪੀਟਲ ਦੇ ਉਸ ਏਰੀਏ 'ਚ ਕਿੰਨੇ ਮੋਬਾਈਲ ਫੋਨ ਚੱਲ ਰਹੇ ਸੀ। ਜਦੋਂ ਆਪਾਂ ਨੂੰ ਪਤਾ ਹੈ ਵੀ ਆਹ 12 ਬੰਦੇ ਸੀਗੇ, ਆਹ ਸੀਗੇ, ਉਸ ਤੋਂ ਬਾਅਦ ਤਾਂ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੀ ਨਹੀਂ ਰਹਿ ਜਾਂਦਾ। ਇਹਨਾਂ ਨੂੰ ਚਾਹੀਦਾ ਸੀ ਇਮੀਡੀਏਟਲੀ ਪਰਚਾ ਦਰਜ ਕਰੋ, ਇਮੀਡੀਏਟਲੀ ਅਰੈਸਟ ਕਰੋ, ਚਲਾਨ ਪੇਸ਼ ਕਰਦੇ ਕੋਰਟ 'ਚ, ਗੱਲ ਖਤਮ ਸੀ। ਜਦੋਂ ਆਪਾਂ ਇਨਵੈਸਟੀਗੇਸ਼ਨਾਂ ਮਾਰ ਕਰਦੇ ਹਾਂ, ਸਿੱਟ ਬਣਾਉਂਦੇ ਹਾਂ, ਉਦੋਂ ਹੁੰਦਾ ਕਿ ਚੀਜ਼ਾਂ ਨੂੰ ਡਾਇਲਿਊਟ ਕਰਨਾ, ਤੇ ਉਹ ਆ ਡੀਜੀਪੀ ਸਾਹਿਬ, ਪੰਜਾਬ ਸਰਕਾਰ ਕਰ ਰਹੀ ਹੈ। ਮੈਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਇਹਦੀ ਨਿਖੇਧੀ ਕਰਦਾ। ਇੱਕ ਚੀਜ਼ ਬੜੇ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਜਦੋਂ ਤੱਕ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਲੜਾਈ ਜਾਰੀ ਰਹੂਗੀ। ਆਹ ਸਾਡੇ ਪਰਿਵਾਰ ਦੀ ਲੜਾਈ ਹੈ, ਸਾਡੀ ਇੱਜ਼ਤ ਦੀ ਲੜਾਈ ਹੈ, ਉਹ ਅਸੀਂ ਵਾਪਸ ਲੈ ਕੇ ਰਹਾਂਗੇ।
ਢਿੱਲੋਂ ਸਾਹਿਬ, ਤੁਹਾਡਾ ਆਪਣਾ ਪਰਿਵਾਰ ਵੀ ਆਰਮੀ ਦੇ ਨਾਲ ਲਿੰਕਡ ਹੈ ਜੀ?
ਹੁਣ ਕੋਰਟ ਦੇ ਵਿਸ਼ਵਾਸ ਤੇ
ਹਾਂਜੀ, ਮੇਰੇ ਦਾਦਾ ਜੀ ਇੰਡੀਅਨ ਆਰਮੀ 'ਚ ਸੀਗੇ, ਉਹਨਾਂ ਦੇ ਭਰਾ ਜਿਹੜੇ ਚਾਰ ਸੀ ਉਹ ਵੀ ਇੰਡੀਅਨ ਆਰਮੀ 'ਚ ਰਹੇ ਨੇ, ਅਤੇ ਸਾਡੇ 'ਚ ਵੀ ਹਰਾ ਖੂਨ ਹੈ, ਬਲੱਡ ਹੈ, ਕਿਉਂਕਿ ਅਸੀਂ ਵੀ ਸਾਰੇ, ਮੇਰੇ ਪੜਦਾਦਾ ਜੀ ਨੇ ਵੀ ਲੜਾਈਆਂ ਲੜੀਆਂ ਨੇ। ਅਤੇ ਬੇਸਿਕਲੀ ਆਹ ਹੈਗੀ ਚੀਜ਼ ਇਨਸਾਫ ਦੀ। ਜੇ ਅਸੀਂ ਜੇ
ਸਰ, ਆਰਮੀ ਪਰਿਵਾਰ ਚੋਂ ਤੁਹਾਡੇ ਘਰ ਕੋਈ ਲੜਕੀ ਮੈਰਿਡ ਸੀ ਜੀ?
ਆਰਮੀ ਪਰਿਵਾਰ ਤੋਂ, ਹਾਂ।
ਸਰ, 15 ਮਾਰਚ 2005 ਨੂੰ ਕੀ ਹੋਇਆ ਸੀ ਤੁਹਾਡੇ ਘਰ?
ਮੈਂ ਅੱਛਾ ਉਹ ਪੁੱਛੋ ਮੇਰੇ ਤੋਂ, ਜੋ ਪੁੱਛਣਾ ਪੁੱਛੋ।
15 ਮਾਰਚ 2005 ਨੂੰ ਹਰਬਖਸ਼ ਸਿੰਘ ਜਿਹੜੇ ਜਨਰਲ ਸੀਗੇ।
ਮੈਂ ਸਮਝ ਗਿਆ, ਹੁਣ ਸਮਝ ਗਿਆ। ਤੁਸੀਂ ਸਾਹਮਣੇ ਆ ਜਾਓ, ਸਾਹਮਣੇ ਤੁਸੀਂ ਸਾਹਮਣੇ ਆ ਜਾਓ, ਮੇਰੇ ਕੋਲ ਸਾਹਮਣੇ ਆਓ, ਮੈਂ ਉਹਦਾ ਤੁਹਾਨੂੰ ਸਾਰੀ ਕਲੈਰਿਟੀ ਦੱਸੂ। ਬੈਠੋ ਇੱਥੇ।
ਬੈਠ ਜਾ ਸਰ, ਬੈਠ ਜਾ, ਬੈਠ ਜਾ, don't worry.
ਤੁਸੀਂ ਸੰਨ 2005 'ਚ ਮੇਰੇ ਵੱਡਾ ਬ੍ਰਦਰ ਤੇ ਝੂਠਾ ਮੁਕੱਦਮਾ ਦਰਜ ਕੀਤਾ ਸੀ ਉਸ ਪਰਿਵਾਰ ਨੇ। ਆਹ ਹੁਣ ਸੁਣ ਲਿਓ ਗੱਲ ਸਾਰੇ ਜਣੇ ਧਿਆਨ ਨਾਲ। ਸਾਡੇ ਪਰਿਵਾਰ ਬਾਰੇ ਹੋਰ ਤਾਂ ਕੁਝ ਲੱਭਿਆ ਨਹੀਂ ਕਿਸੇ ਨੂੰ, ਜੇ ਕੁਝ ਨਜਾਇਜ਼ ਹੋਊਗਾ ਤਾਂ ਹੀ ਲੱਭੂਗਾ ਬੇਦੀ ਸਾਹਿਬ। 2005 'ਚ ਸਾਡੇ ਤੇ ਝੂਠੀ FIR ਕੀਤੀ ਗਈ। ਉਦੋਂ FIR ਦਿਖਾਇਆ ਗਿਆ ਕਿ ਮੈਂ ਆਪਣੀ ਭਾਬੀ ਦੀ ਅਸੀਂ ਕਿਡਨੈਪਿੰਗ ਕੀਤੀ ਉੱਥੇ ਅਰਬਨ ਸਟੇਟ ਦੇ ਕੋਲ।
ਕੰਟਾਸਾ ਗੱਡੀ 2351।
ਹਾਂ, ਕੰਟੈਸਾ ਗੱਡੀ 2351, ਜਿਹੜੀ ਉਹਨਾਂ ਨੇ ਦਿਖਾਈ ਹੋਈ ਵਾਕਾ ਬੇਦੀ ਸਾਹਿਬ, ਉਦੋਂ ਉਸ ਟਾਈਮ 'ਚ ਮੈਂ ਚੰਡੀਗੜ੍ਹ ਪੰਜਾਬ ਐਂਡ ਸਿੰਧ ਬੈਂਕ 'ਚ ਬੈਠਾ ਚੰਡੀਗੜ੍ਹ। ਮੇਰੀ ਟਾਵਰ ਲੋਕੇਸ਼ਨ, ਮੇਰੀ ਐਂਟਰੀ ਹੈ, ਮੇਰੀ ਉੱਥੇ ਫੈਕਟਰੀ ਸੀ ਡੇਰਾ ਬੱਸੀ, ਮੈਂ ਉੱਥੋਂ ਉਹ ਚਲਾਉਂਦਾ ਸੀ। ਚੰਡੀਗੜ੍ਹ ਪੰਜਾਬ ਐਂਡ ਸਿੰਧ ਬੈਂਕ 'ਚ ਮੈਂ ਬੈਠਾ ਹੋਇਆ ਉਸ ਤਰੀਕ ਨੂੰ, ਤੇ ਮੈਨੂੰ ਦਿਖਾਤਾ ਪੰਜਾਬ ਪੁਲਿਸ ਨੇ ਕਿ ਮੈਂ ਇੱਥੇ ਹਾਂ। ਮੇਰੇ ਚਾਚਾ ਜੀ ਸੰਗਰੂਰ ਕੋਰਟ 'ਚ ਸੀਗੇ, ਸ਼੍ਰੀਮਾਨ ਜੀ ਸੰਗਰੂਰ ਕੋਰਟ 'ਚ ਸੀ। ਅਸੀਂ ਉਹ ਐਵੀਡੈਂਸ ਲਾਇਆ ਵੀ ਚਾਚਾ ਜੀ ਮੇਰੇ ਉੱਥੇ, ਮੈਂ ਉੱਥੇ, ਤੁਸੀਂ FIR 'ਚ ਨਾਮ ਮੇਰਾ ਇੱਥੇ ਪਾਈ ਜਾਂਦੇ ਹੋ। ਉਦੋਂ SSP ਆਹ ਅਮਰਦੀਪ ਰਾਏ ਸਾਹਿਬ ਸੀਗੇ ਇੱਥੇ, SP city Kaustav Sharma ਸੀ, ਠੀਕ ਹੈ ਜੀ। ਅਸੀਂ ਉਸ ਕੇਸ 'ਚੋਂ ਬੇਦਾਗ ਨਿਕਲੇ ਹਾਂ, ਸਮਝ ਗਏ?
ਸਰ, ਉਹ with under pressure police line civil line 'ਚ ਸਬਮਿਟ ਹੋ ਗਈ ਸੀ, ਜਿਹਦਾ 58 ਨੰਬਰ FIR ਬਣਿਆ ਸੀ।
ਮੈਨੂੰ ਇੰਨਾ ਤਾਂ ਯਾਦ ਨਹੀਂ ਹੁਣ, ਪੁਰਾਣੀਆਂ ਗੱਲਾਂ, FIR number. ਲੇਕਿਨ ਉਹ ਕੇਸ ਨੂੰ ਅਸੀਂ ਪੂਰੀ ਤਾਕਤ ਨਾਲ ਲੜੇ, ਪੂਰੀ ਅਸੀਂ ਸੱਚਾਈ ਨਾਲ ਲੜੇ, ਸਾਰੇ ਸਬੂਤ ਦਿੱਤੇ, ਤਾਂ ਹੀ ਕੇਸ ਖਤਮ ਹੋਇਆ ਜੀ। ਹੋਰ ਦੱਸੋ ਕੁਝ ਪੁੱਛਣਾ?
ਬਸ ਠੀਕ ਹੈ।
ਮੈਨੂੰ ਆਹ ਸਵਾਲ ਕਿਸੇ ਹੋਰ ਨੇ ਵੀ ਕੀਤਾ ਸੀ, ਮੈਂ ਕਿਹਾ ਤੁਸੀਂ ਮੇਰੇ ਤੋਂ ਠੋਕ ਕੇ ਪੁੱਛੋ, ਸਾਡੇ ਪਰਿਵਾਰ 'ਤੇ ਬਿਲਕੁਲ ਦਾਮਨ ਸਾਫ਼ ਹੈ, ਸਾਡਾ ਇੱਕ ਕਾਲਾ ਸਪੌਟ ਨਹੀਂ ਹੈ ਸਾਡੇ 'ਤੇ।
ਉਹਦੇ 'ਚ FIR ਦੇ ਵਿੱਚ ਕੁੱਟਮਾਰ ਵੀ ਲਿਖੀ ਹੋਈ ਹੈ ਜੀ ਬਹੁਤ ਤੁਹਾਡੇ ਬਾਰੇ।
ਮੈਂ ਕਹਿੰਦਾ ਜੀ ਜੋ ਮਰਜ਼ੀ ਲਿਖੀ ਹੋਈ ਸੀ, ਜੇ ਜਿਹੜੀ ਚੀਜ਼ ਝੂਠੀ ਹੁੰਦੀ ਹੈ ਉਹ ਝੂਠੀ ਰਹਿਣੀ ਹੈ। ਜੇ FIR ਸੱਚੀ ਹੁੰਦੀ ਸਾਨੂੰ ਸਜ਼ਾ ਮਿਲਦੀ। ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਹੁਣ ਤੁਸੀਂ ਸਾਰੇ ਪੱਤਰਕਾਰ ਇੱਥੇ ਬੈਠੇ ਹੋ, ਤੁਹਾਨੂੰ ਦਿਖਾ ਦਿੰਦੇ ਹਾਂ ਜੀ ਤੁਸੀਂ ਅਰਬਨ ਸਟੇਟ ਸੀਗੇ, ਉੱਥੇ ਤੁਸੀਂ ਕੁੱਟਮਾਰ ਕੀਤੀ ਹੈ। ਘੁੰਮਣ ਜੀ ਤਾਂ ਮੇਰੇ ਕੋਲ ਇੱਥੇ ਬੈਠੇ ਨੇ 2:30 3:30 ਵਜੇ ਆਹ ਉੱਥੇ ਕਿੱਥੇ ਅਰਬਨ ਸਟੇਟ ਸੀਗੇ ਫੇਸ 1 'ਚ। ਸੋ ਆਹ ਗੱਲਾਂ ਦਾ ਕੁਝ ਨਹੀਂ ਹੈਗਾ।
ਠੀਕ ਹੈ ਜੀ।